ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾਂ ਜੋੜ ਕੇ। ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਆ ਜਾ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ। ਆ ਜਾ ਨੀ ਸੁਨੱਖੀਏ, ਆਪਾਂ ਦੋਵੇਂ ਨੱਚੀਏ। ਆ ਜਾ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ। ਮਾਵਾਂ ਧੀਆਂ ਇੱਕੋ ਜੀਆਂ, ਹੱਸ ਕੇ ਗਿੱਧੇ ਵਿੱਚ ਵੜੀਆਂ। ਮਾਵਾਂ ਧੀਆਂ ਇੱਕੋ ਜੀਆਂ, ਹੱਸ ਕੇ ਗਿੱਧੇ ਵਿੱਚ ਵੜੀਆਂ। ਮਾਵਾਂ ਧੀਆਂ ਇੱਕੋ ਜੀਆਂ, ਹੱਸ ਕੇ ਗਿੱਧੇ ਵਿੱਚ ਵੜੀਆਂ। ਮਾਵਾਂ ਧੀਆਂ ਇੱਕੋ ਜੀਆਂ। ਕੋਰੇ ਕੋਰੇ ਕੁੱਜੇ ਵਿੱਚ ਅੰਬਾਂ ਦੀਆਂ ਫਾੜੀਆਂ, ਕੋਰੇ ਕੋਰੇ ਕੁੱਜੇ ਵਿੱਚ ਅੰਬਾਂ ਦੀਆਂ ਫਾੜੀਆਂ। ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗ ਪਾਲੀਆਂ। ਗੋਰੀ ਗੋਰੀ ਵੀਣੀ ਵਿੱਚ ਚੂੜੀਆਂ ਨੇ ਕੱਚ ਦੀਆਂ, ਗੋਰੀ ਗੋਰੀ ਵੀਣੀ ਵਿੱਚ ਚੂੜੀਆਂ ਨੇ ਕੱਚ ਦੀਆਂ। ਬਣ ਮੇਲਣਾਂ ਧੀਆਂ ਬਾਬਲ ਵਿਹੜੇ ਨੱਚਦੀਆਂ, ਬਣ ਮੇਲਣਾਂ ਧੀਆਂ ਬਾਬਲ ਵਿਹੜੇ ਨੱਚਦੀਆਂ, ਬਣ ਮੇਲਣਾਂ ਧੀਆਂ ਬਾਬਲ ਵਿਹੜੇ ਨੱਚਦੀਆਂ। ਅੜੀਏ ਗੱਲ ਸੁਣ ਪੜੀਏ, ਮਾਪਿਆਂ ਕੋਲੋਂ ਡਰੀਏ ਨੀ ਵਿੱਚ ਜਵਾਨੀ ਦੇ, ਗਲਤ ਪੈਰ ਨਾ ਧਰੀਏ ਨੀ ਵਿੱਚ ਜਵਾਨੀ ਦੇ, ਗਲਤ ਪੈਰ ਨਾ ਧਰੀਏ ਨੀ ਵਿੱਚ ਜਵਾਨੀ ਦੇ, ਗਲਤ ਪੈਰ ਨਾ ਧਰੀਏ ਨੀ ਵਿੱਚ ਜਵਾਨੀ ਦੇ। ਕਣਕ ਮੱਕੀ ਦੀਆਂ ਰੋਟੀਆਂ ਉੱਤੇ ਧਰਿਆ ਸਾਗ, ਕਣਕ ਮੱਕੀ ਦੀਆਂ ਰੋਟੀਆਂ ਉੱਤੇ ਧਰਿਆ ਸਾਗ, ਮਾਏ ਮੇਰੀਏ ਲੱਗਣ ਘਰ ਨੂੰ ਭਾਗ, ਮਾਏ ਮੇਰੀਏ ਲੱਗਣ ਘਰ ਨੂੰ ਭਾਗ, ਮਾਏ ਮੇਰੀਏ ਲੱਗਣ ਘਰ ਨੂੰ ਭਾਗ। ਜੱਗ ਜਿਉਣ ਧੀਆਂ ਦੇ ਮਾਪੇ, ਤਾਏ ਚਾਚੇ ਮਤਲਬ ਦੇ, ਜੱਗ ਜਿਉਣ ਧੀ। ਵੱਟ ਵੱਟ ਲੱਡੂ ਅਸੀਂ ਮੰਜੇ ਉੱਤੇ ਰੱਖੇ ਨੇ, ਵੱਟ ਵੱਟ ਲੱਡੂ ਅਸੀਂ ਮੰਜੇ ਉੱਤੇ ਰੱਖੇ ਨੇ। ਆਉਣਗੇ ਬਰਾਤੀ ਖਾ ਜਾਣਗੇ ਨੀ, ਮਾਵਾਂ ਧੀਆਂ ਦਾ ਵਿਛੋੜਾ ਪਾ ਜਾਣਗੇ ਨੀ, ਮਾਵਾਂ ਧੀਆਂ ਦਾ ਵਿਛੋੜਾ ਪਾ ਜਾਣਗੇ ਨੀ, ਮਾਵਾਂ ਧੀਆਂ ਦਾ ਵਿਛੋੜਾ ਪਾ ਜਾਣਗੇ ਨੀ। ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਘਰ ਤੇਰੇ ਲੱਗੀਆਂ ਸੀ ਧੀਆਂ ਵੇ ਬਾਬਲਾ, ਘਰ ਤੇਰੇ ਲੱਗੀਆਂ ਸੀ ਧੀਆਂ ਵੇ ਬਾਬਲਾ, ਘਰ ਤੇਰੇ ਲੱਗੀਆਂ ਸੀ ਧੀਆਂ ਵੇ ਬਾਬਲਾ। ਜਦੋਂ ਦੀਆਂ ਦਿੱਤੀਆਂ ਤੋਰ ਵੇ ਬਾਬਲਾ, ਘਰ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ, ਘਰ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ।
ਧੀਆਂ ਪਰੌਣੀਆਂ ਆਈਆਂ ਅੱਜ ਘਰ ਬਾਬਲ ਦੇ, ਧੀਆਂ ਪਰੌਣੀਆਂ ਆਈਆਂ ਅੱਜ ਘਰ ਬਾਬਲ ਦੇ, ਫੇਰ ਰੌਣਕਾਂ ਲਾਈਆਂ ਅੱਜ ਘਰ ਬਾਬਲ ਦੇ, ਫੇਰ ਰੌਣਕਾਂ ਲਾਈਆਂ ਅੱਜ ਘਰ ਬਾਬਲ ਦੇ, ਫੇਰ ਰੌਣਕਾਂ ਲਾਈਆਂ ਅੱਜ ਘਰ ਬਾਬਲ ਦੇ। ਰੋਟੀ ਮੱਕੀ ਦੀ ਦੇ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ। ਜੁਗ ਜੁਗ ਰਹੇ ਵਸਦਾ ਮੇਰੇ ਧਰਮੀ ਬਾਬਲ ਦਾ ਵੇੜਾ, ਜੁਗ ਜੁਗ ਰਹੇ ਵਸਦਾ ਮੇਰੇ ਧਰਮੀ ਬਾਬਲ ਦਾ ਵੇੜਾ, ਜੁਗ ਜੁਗ ਰਹੇ ਵਸਦਾ। ਆਵਾਂ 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 ਨੀ ਮੈਂ ਨੱਚਦੀ ਝੂਮਦੀ ਆਵਾਂ, ਆਵਾਂ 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 ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਘਰ ਮਾਪਿਆਂ ਦੇ ਆ ਕੇ ਰੌਣਕਾਂ ਲਾਵਾਂ, ਨੀ ਘਰ ਮਾਪਿਆਂ ਦੇ ਆ ਕੇ ਰੌਣਕਾਂ ਲਾਵਾਂ, ਨੀ ਘਰ ਮਾਪਿਆਂ ਦੇ ਆ ਕੇ ਰੌਣਕਾਂ ਲਾਵਾਂ, ਨੀ ਘਰ ਮਾਪਿਆਂ ਦੇ। ਹਰੇ ਹਰੇ ਬਾਗਾਂ ਵਿੱਚ ਛੋਟੀਆਂ ਕਿਆਰੀਆਂ, ਹਰੇ ਹਰੇ ਬਾਗਾਂ ਵਿੱਚ ਛੋਟੀਆਂ ਕਿਆਰੀਆਂ, ਹੁੰਦੀਆਂ ਨੇ ਧੀਆਂ ਮਾਪਿਆਂ ਨੂੰ ਜਾਨ ਤੋਂ ਪਿਆਰੀਆਂ, ਹੁੰਦੀਆਂ ਨੇ ਧੀਆਂ ਮਾਪਿਆਂ ਨੂੰ ਜਾਨ ਤੋਂ ਪਿਆਰੀਆਂ, ਹੁੰਦੀਆਂ ਨੇ ਧੀਆਂ ਮਾਪਿਆਂ ਨੂੰ ਜਾਨ ਤੋਂ ਪਿਆਰੀਆਂ।